ਇੱਕ ਰੋਲ ਮਾਡਲ ਹੋਣ ਦੇ ਨਾਤੇ ਤੁਸੀਂ ਐਸੀ ਬਿਆਨਬਾਜ਼ੀ ਕਰਦੇ ਹੋ which is very shameful, ਔਰ ਨਾਲ ਤੁਹਾਡੇ ਇੱਕ ਲੇਡੀ ਕੈਂਡੀਡੇਟ ਖੜੀ ਆ। ਇਹ ਆਪ- ਆਪਣੇ ਤੋਂ ਤਾਂ ਵੈਸੇ ਹੀ ਨਹੀਂ ਇਹੋ ਜਿਹੀ ਇਹੋ ਜਿਹੇ ਅਲਫਾਜ਼ ਹੀ ਨਹੀਂ ਯੂਜ਼ ਕੀਤੇ ਜਾਂਦੇ ਜਿਹੜੇ ਚੰਨੀ ਸਾਹਿਬ ਕਰਕੇ। ਚਲੋ, ਜਦ ਕਿ ਉਹਨਾਂ ਨੇ ਕੱਲ੍ਹ ਮਾਫੀ ਮੰਗ ਲਈ, ਪਰ ਪਹਿਲਾਂ ਹੀ ਥੋੜ੍ਹਾ ਜਿਹਾ ਸੋਚ ਸਮਝ ਕੇ ਹੀ ਬਿਆਨ ਦੇਣਾ ਚਾਹੀਦਾ ਸੀ। ਲੱਗਦਾ ਵੀ ਸਾਰੇ ਕੈਂਡੀਡੇਟਾਂ ਚੋਂ ਮੈਂ ਇਕੱਲਾ ਹੀ ਕੈਂਡੀਡੇਟ ਹਾਂ ਇੱਥੋਂ ਜਿੰਨੇ ਵੀ ਖੜੇ ਹੋਏ ਆ, ਜਿਹੜਾ ਆਪਦੇ ਆਪ ਨੂੰ ਇੱਥੋਂ ਵੋਟ ਪਾ ਕੇ ਆਇਆ। ਨਹੀਂ, ਸਾਰੇ ਹੀ ਬਾਹਰਲੇ ਆ, ਕਿਸੇ ਦੀ ਵੀ ਵੋਟ ਇਸ ਹਲਕੇ ਦੇ ਵਿੱਚ ਹੈ ਨਹੀਂ। ਪਰ ਜੋ ਅਬ ਲੋਕਾਂ ਦੀ ਆਵਾਜ਼ ਆ, ਉਸ ਤੋਂ ਐ ਇਸ ਤਰ੍ਹਾਂ ਫੀਲ ਹੋ ਰਿਹਾ ਕਿ ਇਹ ਹੁਣ ਹੁਣ ਹੀ ਲੱਗ ਰਿਹਾ ਜੀ, ਇਹ ਤੇਈ ਤਰੀਕ ਨੂੰ ਰਹਿਣਾ ਨਹੀਂ ਮੁਕਾਬਲਾ, ਹੁਣ ਤਾਂ ਦੋ ਦਿਨ ਰਹਿ ਗਏ।
ਬੜੇ ਆਮ ਆਦਮੀ ਪਾ- ਪਾਰਟੀ ਗਿੱਦੜਬਾਹਾ ਦੇ ਵਰਕਰਸ ਦਾ ਵੀ ਮੈਂ ਆਪਣਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੱਕ ਕੈਂਪੇਨ ਕੀਤੀ, ਇੰਨਾ ਜ਼ਿਆਦਾ ਵਧੀਆ ਮੋਰਚਾ ਸੰਭਾਲਿਆ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੂੰਗਾ। ਸਭ ਨੇ ਇਹ ਤੋਂ ਬਾਅਦ ਮਿਹਨਤ ਕੋਈ ਕਰ ਨਹੀਂ ਸਕਦਾ ਜੀ, ਜਿੰਨੇ ਸਾਡੇ ਵਰਕਰਸ ਨੇ ਐਤਕੀ ਕੀਤੀ ਹੈ।
ਤੁਸੀਂ ਵੀ ਕੰਪੇਨ ਤੋਂ ਦੋ ਕੈਂਡੀਡੇਟ ਲੋਕਾਂ ਨੇ ਚੁਣੇ ਸੀ ਜੀ। ਪਹਿਲਾਂ ਸਰਦਾਰ ਮਨਪ੍ਰੀਤ ਬਾਦਲ ਚਾਰ ਚਾਰ ਵਾਰੀ ਚੁਣੇ, ਉਹ ਵੀ ਨਹੀਂ ਸਾਡੇ ਬਣੇ, ਭੱਜ ਗਏ। ਫਿਰ ਵੜਿੰਗ ਸਾਹਿਬ ਚੁਣੇ, ਉਹ ਵੀ ਨਹੀਂ ਬਣੇ, ਭੱਜ ਗਏ। ਉਹ ਕਹਿੰਦੇ ਆਪਦੇ ਨੂੰ ਹੀ ਚੁਣ ਲਓ। ਇਸ ਕਰਕੇ ਹੁਣ ਲੋਕ ਇਸ ਗੱਲ ਤੇ ਆਪਣਾ ਬਜਿੱਦ ਹੋਏ ਵੇ ਆ ਕਿ ਅਸੀਂ ਬਾਹਰਲਾ ਕੈਂਡੀਡੇਟ ਨਹੀਂ ਕੋਈ ਆਉਣਾ, ਲੈ ਲੈ ਕੇ ਲੋਕਲ ਗਿੱਦੜਬਾਹੇ ਦੇ ਰਹਿਣ ਵਾਲਾ ਕੈਂਡੀਡੇਟ ਪਲੱਸ ਸਰਕਾਰ ਦਾ ਕੈਂਡੀਡੇਟ। ਯਾਰ।
ਹਾਂਜੀ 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 ਵੋਟ ਪਾ ਕੇ ਆਏ ਹੋ ਜੀ, ਕੀ ਕਹਿਣਾ ਚਾਹੋਗੇ?
ਸਰ, ਵੋਟ ਆਪਣਾ ਹਰ ਬੰਦੇ ਦਾ ਰਾਈਟ ਆ ਜੀ, ਤੇ ਮੈਂ ਆਪਦੇ ਉਸ ਰਾਈਟ ਨੂੰ ਇਸਤੇਮਾਲ ਕਰਕੇ ਆਇਆ। ਮੈਂ ਆਪਦੇ ਆਪ ਨੂੰ ਵੋਟ ਪਾ ਕੇ ਆਇਆ, ਇਸ ਹਲਕੇ ਨੂੰ ਵੋਟ ਪਾ ਕੇ ਆਇਆ ਗਿੱਦੜਬਾਹੇ ਨੂੰ, ਔਰ ਮੈਂ ਆਪਦੀ ਪੂਰੀ ਫੈਮਿਲੀ ਦੇ ਨਾਲ ਆਇਆ ਤੇ ਮੈਨੂੰ ਬੜੇ ਮਾਣ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਮੈਨੂੰ ਲੱਗਦਾ ਵੀ ਸਾਰੇ ਕੈਂਡੀਡੇਟਾਂ ਚੋਂ ਮੈਂ ਇਕੱਲਾ ਹੀ ਕੈਂਡੀਡੇਟ ਹਾਂ ਇੱਥੋਂ ਜਿੰਨੇ ਵੀ ਖੜੇ ਹੋਏ ਆ ਜਿਹੜਾ ਆਪਦੇ ਆਪ ਨੂੰ ਇੱਥੋਂ ਵੋਟ ਪਾ ਕੇ ਆਇਆ। ਨਹੀਂ, ਸਾਰੇ ਹੀ ਬਾਹਰਲੇ ਆ, ਕਿਸੇ ਦੀ ਵੀ ਵੋਟ ਇਸ ਹਲਕੇ ਦੇ ਵਿੱਚ ਹੈ ਨਹੀਂ। So proud to say, you can say.
ਪੂਰੇ ਪੂਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ ਗਿੱਦੜਬਾਹਾ ਹਲਕੇ ਤੇ ਟਿਕੀਆਂ, ਤਾਂ ਬੜਾ ਸਖਤ ਮੁਕਾਬਲਾ ਮੰਨਿਆ ਜਾ ਰਿਹਾ।
ਜੀ। ਲੱਗ ਮੈਨੂੰ ਵੀ ਇਹੀ ਰਿਹਾ ਸੀ ਪਹਿਲਾਂ ਜੀ, ਪਰ ਜੋ ਅਬ ਲੋਕਾਂ ਦੀ ਆਵਾਜ਼ ਆ ਉਸ ਤੋਂ ਐ ਇਸ ਤਰ੍ਹਾਂ ਫੀਲ ਹੋ ਰਿਹਾ ਕਿ ਇਹ ਹੁਣ ਹੁਣ ਹੀ ਲੱਗ ਰਿਹਾ ਜੀ, ਇਹ ਤੇਈ ਤਰੀਕ ਨੂੰ ਰਹਿਣਾ ਨਹੀਂ ਮੁਕਾਬਲਾ। ਹੁਣ ਤਾਂ ਦੋ ਦਿਨ ਰਹਿ ਗਏ, ਇੱਕੀ ਤੇ ਬਾਈ, ਅੱਜ ਤਾਂ ਸਮਝ ਲਓ ਪੰਜ ਘੰਟੇ ਰਹਿ ਗਏ ਜੀ ਗਿਆ, ਇਹ ਇਹ ਰਹਿਣਾ ਨਹੀਂ ਮੁਕਾਬਲਾ ਜੀ।
ਸਰ, ਤੁਸੀਂ ਸਤਾਰਾਂ ਚ ਵੀ ਕੰਟੈਸਟ ਕੀਤਾ ਸੀ, ਬਾਈ ਚ ਵੀ ਸਕਸੈਸਫੁਲ ਰਹੇ।
ਹਾਂਜੀ।
ਐਤਕੀ ਡਿਫਰੈਂਸ ਕੀ ਲੱਗ ਰਿਹਾ ਥੋੜਾ ਤੁਹਾਨੂੰ ਕੌਨਫੀਡੈਂਸ?
ਸਰ, ਐਤਕੀਂ ਨਾ ਸਮਝ ਆ ਗਈ ਲੋਕਾਂ ਨੂੰ, ਕਿਉਂਕਿ ਇੱਥੋਂ ਦੋ ਕੈਂਡੀਡੇਟ ਲੋਕਾਂ ਨੇ ਚੁਣੇ ਸੀ ਜੀ। ਪਹਿਲਾਂ ਸਰਦਾਰ ਮਨਪ੍ਰੀਤ ਬਾਦਲ ਚਾਰ ਚਾਰ ਵਾਰੀ ਚੁਣੇ, ਉਹ ਵੀ ਨਹੀਂ ਸਾਡੇ ਬਣੇ, ਭੱਜ ਗਏ। ਫਿਰ ਵੜਿੰਗ ਸਾਹਿਬ ਚੁਣੇ, ਉਹ ਵੀ ਨਹੀਂ ਬਣੇ, ਭੱਜ ਗਏ। ਹੁਣ ਕਹਿੰਦੇ ਆਪਦੇ ਨੂੰ ਚੁਣ ਲਓ। ਇਸ ਕਰਕੇ ਹੁਣ ਲੋਕ ਇਸ ਗੱਲ ਤੇ ਆਪਣਾ ਬਜਿੱਦ ਹੋਏ ਵੇ ਆ ਵੀ ਅਸੀਂ ਬਾਹਰਲਾ ਕੈਂਡੀਡੇਟ ਨਹੀਂ ਕੋਈ ਆਉਣਾ, ਲੈ- ਲੈ ਕੇ ਲੋਕਲ ਗਿੱਦੜਬਾਹੇ ਦੇ ਰਹਿਣ ਵਾਲਾ ਕੈਂਡੀਡੇਟ ਪਲੱਸ ਸਰਕਾਰ ਦਾ ਕੈਂਡੀਡੇਟ, ਆਮ ਆਦਮੀ ਦੀ ਸਰਕਾਰ ਤੇ ਆਮ ਆਦਮੀ ਦਾ ਐਮਐਲਏ, ਇਹ ਸਾਡਾ ਨਾਰਾ ਸੀ। ਇਹ ਵੀ ਇੱਕ ਬੜਾ ਵੱਡਾ ਆਪਣਾ ਫੈਕਟਰ ਸੀ। ਪਾਰਟੀ ਪਾਵਰ ਦੇ ਵਿੱਚ ਆ, ਇਹ ਵੀ ਇੱਕ ਬੜਾ ਵੱਡਾ ਫੈਕਟਰ ਆ। ਪਲੱਸ ਅਕਾਲੀ ਦਲ ਦਾ ਬਾਈਕਾਟ ਕਰਨਾ ਔਰ ਸਾਰੀ ਵੋਟ ਅਕਾਲੀ ਦਲ ਦੀ ਮੇਰੇ ਨਾਲ ਸ਼ਿਫਟ ਹੋਣੀ ਆਮ ਆਦਮੀ ਪਾਰਟੀ ਦੇ ਵਿੱਚ, ਇਹ ਵੀ ਇੱਕ ਬਹੁਤ ਵੱਡਾ ਆਪਣਾ ਫੈਕਟਰ ਆ। ਕਿਉਂਕਿ ਸਾਰੇ ਫੈਕਟਰਸ ਜਿੰਨੇ ਵੀ ਆ, ਸਾਰੇ ਦੇ ਸਾਰੇ ਮੇਰੇ ਪੱਖ 'ਚ ਹੀ ਬੈਠੇ ਆ ਅੱਜ ਦੀ ਘੜੀ ਤੱਕ। ਹਫਤਾ ਇਲੈਕਸ਼ਨ ਵਧਣਾ ਆਟੋਮੈਟਿਕ ਆਬਵੀਅਸਲੀ ਉਸ ਚੀਜ਼ ਦਾ ਮੈਨੂੰ ਕੰਪੇਨ ਕਰਨ ਦਾ ਵੱਧ ਸਮਾਂ ਮਿਲ ਗਿਆ।
ਤਿੰਨ ਵਾਰੀ ਰਾਜਾ ਵੜਿੰਗ ਇੱਥੋਂ ਵਿਧਾਇਕ ਰਹੇ ਆ, ਉਸ ਤੋਂ ਬਾਅਦ ਲੁਧਿਆਣੇ ਚਲੇ ਗਏ। ਲੱਗਦਾ ਉਹ ਚੀਜ਼ ਲੋਕਾਂ ਨੂੰ ਕਿਤੇ ਨਾ ਕਿਤੇ ਨਾਰਾਜ਼ਗੀ ਦਿਖੀ ਹੈ ਲੋਕਾਂ ਨੂੰ।
ਕਾਫੀ ਨਾਰਾਜ਼ਗੀ ਆ ਜੀ ਉਸ ਗੱਲ ਦੀ, ਉਸ ਗੱਲ ਦੀ ਕਾਫੀ ਨਾਰਾਜ਼ਗੀ ਆ ਲੋਕਾਂ ਦੇ ਪ੍ਰਤੀ ਵੀ ਜਿਹੜਾ ਵੀ ਆਉਂਦਾ ਇੱਥੇ ਸਾਨੂੰ ਛੱਡ ਕੇ ਭੱਜ ਜਾਂਦਾ, ਹੁਣ ਬਾਹਰਲਾ ਨਹੀਂ ਚੁਣਨਾ। ਇਹ ਬਹੁਤ ਵੱਡੀ ਇੱਕ ਬਹੁਤ ਵੱਡਾ ਫੈਕਟਰ ਆ ਜੀ ਇਸ ਇੱਕ ਚੋਣ ਦਾ, ਔਰ ਤੁਸੀਂ ਦੇਖਿਓ ਇਹ ਕੰਮ ਕਰੂਗਾ ਜੀ।
ਢਿੱਲੋਂ ਸਾਹਿਬ, ਚੰਨੀ ਨੇ ਜਿਹੜਾ ਬਿਆਨ ਦਿੱਤਾ ਇੱਥੇ ਆ ਕੇ, ਉਹ ਕਿੰਨਾ ਫੈਕਟਰ ਮੰਨਦੇ ਹੋ?
ਸਰ, ਸਾਹਮਣੇ ਭਾਈ ਸਾਹਿਬ, ਬੜਾ ਸ਼ਰਮਨਾਕ ਬਿਆਨ ਆ ਜੀ। ਮੈਂ ਤਾਂ ਆਪ ਜੀ ਨੂੰ ਇਹੀ ਕਹੂੰਗਾ ਕਿ ਇਹੋ ਜਿਹਾ ਬਿਆਨ ਐਡੇ ਸੀਨੀਅਰ ਲੀਡਰ ਨੂੰ, ਦੇਖੋ ਇਸ ਟਾਈਪ ਦੇ ਜਿਹੜੇ ਲੀਡਰ ਹੁੰਦੇ ਆ ਨਾ ਜੀ, ਇੱਕ ਲੋਕਾਂ ਦਾ ਰੋਲ ਮਾਡਲ ਹੁੰਦੇ ਆ। ਤੇ ਇੱਕ ਰੋਲ ਮਾਡਲ ਹੋਣ ਦੇ ਨਾਤੇ ਤੁਸੀਂ ਐਸੀ ਬਿਆਨਬਾਜ਼ੀ ਕਰਦੇ ਹੋ which is very shameful, ਔਰ ਨਾਲ ਤੁਹਾਡੇ ਇੱਕ ਲੇਡੀ ਕੈਂਡੀਡੇਟ ਖੜੀ ਆ। ਇਹ ਆਪ ਆਪਣੇ ਤੋਂ ਤਾਂ ਵੈਸੇ ਹੀ ਨਹੀਂ ਇਹੋ ਜਿਹੀ ਇਹੋ ਜਿਹੇ ਅਲਫਾਜ਼ ਹੀ ਨਹੀਂ ਯੂਜ਼ ਕੀਤੇ ਜਾਂਦੇ ਜਿਹੜੇ ਚੰਨੀ ਸਾਹਿਬ ਕਰਕੇ। ਚਲੋ, ਜਦ ਕਿ ਉਹਨਾਂ ਨੇ ਕੱਲ ਮਾਫੀ ਮੰਗ ਲਈ, ਪਰ ਪਹਿਲਾਂ ਹੀ ਥੋੜਾ ਜਿਹਾ ਸੋਚ ਸਮਝ ਕੇ ਹੀ ਬਿਆਨ ਦੇਣਾ ਚਾਹੀਦਾ ਜੀ। ਜੀ ਜੀ ਭਾਈ ਸਾਹਿਬ।
ਵੋਟ ਪਾ ਕੇ ਕੀ
ਸਰ, ਬੜਾ ਪੋਜ਼ਿਟਿਵ ਫੀਲਿੰਗ ਆ ਰਹੀ ਹੈ ਜੀ, ਕਿਉਂਕਿ ਹੁਣ ਤੱਕ ਅਸੀਂ ਜਿੰਨੇ ਵੀ ਬੂਥਾਂ ਤੇ ਗੇੜਾ ਮਾਰਿਆ ਤੇ ਲੋਕ ਬਹੁਤ ਜ਼ਿਆਦਾ ਮਤਲਬ ਖੁਸ਼ੀ ਮਨਾ ਕੇ ਆ ਰਹੇ ਆ ਆਪਦੇ ਪੋਲਿੰਗ ਸਟੇਸ਼ਨਸ ਤੋਂ ਬਾਹਰ, ਤੇ ਆ ਕੇ ਸਾਨੂੰ ਫੇਸ ਤੇ ਕਹਿ ਰਹੇ ਜੀ ਐਤਕੀ ਅਸੀਂ ਬ- ਚੰਗਾ ਬਦਲਾਵ ਲਿਆਉਣਾ ਚਾਹੁੰਦੇ ਆ, ਇਸ ਕਰਕੇ ਤੁਹਾਨੂੰ ਵੋਟ ਪਾ ਕੇ ਆਏ ਆ। ਸੋ ਉਹ ਵੀ ਜੀ ਬੜੇ ਆਮ ਆਦਮੀ ਪਾ- ਪਾਰਟੀ ਗਿੱਦੜਬਾਹਾ ਦੇ ਵਰਕਰਸ ਦਾ ਵੀ ਮੈਂ ਆਪਣਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੱਕ ਕੈਂਪੇਨ ਕੀਤੀ, ਇੰਨਾ ਜ਼ਿਆਦਾ ਵਧੀਆ ਮੋਰਚਾ ਸੰਭਾਲਿਆ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੂੰਗਾ। ਸਭ ਨੇ ਇਹ ਤੋਂ ਬਾਅਦ ਮਿਹਨਤ ਕੋਈ ਕਰ ਨਹੀਂ ਸਕਦਾ ਜੀ ਜਿੰਨੇ ਸਾਡੇ ਵਰਕਰਸ ਨੇ ਐਤਕੀ ਕੀਤੀ ਹੈ।
ਤੁਸੀਂ ਵੀ ਕੰਪੇਨ ਕਰਦੇ ਰਹੇ ਹੋ, ਬੜਾ ਤੁਸੀਂ ਵੀ ਮੋਰਚਾ ਸੰਭਾਲਿਆ, ਤੇ ਇਹ ਕੀ ਲੱਗਦਾ ਕੀ ਹੈ ਜਿਹੜੀ ਹੈ ਸਥਿਤੀ ਕੀ ਹੈ?
ਸਥਿਤੀ ਸਰ, ਲਗਾਤਾਰ ਸਾਡੇ ਨਾਲ ਹਰ ਰੋਜ਼ ਵਾਂਗੂ ਲਾਸਟ ਡੇ ਤੱਕ ਲੋਕ ਰਲੀ ਗਏ ਆ, ਰਲੀ ਗਏ ਆ, ਆਮ ਆਦਮੀ ਪਾਰਟੀ ਮੇਰੇ ਪਿਤਾ ਨੂੰ ਜੁਆਇਨ ਕਰੀ ਗਏ ਆ, ਕਿਉਂਕਿ ਲੋਕਾਂ ਨੂੰ ਉਮੀਦ ਆ। ਪਿਛਲੀ ਵਾਰ ਵੀ ਬਹੁਤ ਲੋਕਾਂ ਨੇ ਬੜਾ ਵਧੀਆ ਫਤਵਾ ਦਿੱਤਾ ਸੀ, ਮਾੜਾ ਮੋਟਾ ਮਾਰਜਨ ਰਹਿ ਗਿਆ, ਲੱਗਦਾ ਲੋਕ ਐਤਕੀ ਉਹ ਕਸਰ ਕੱਢ ਦੇਣਗੇ। ਤੇ ਲੋਕਾਂ ਨੂੰ ਉਮੀਦ ਬਹੁਤ ਹੈ ਜੀ ਮੇਰੇ ਪਿਤਾ ਤੋਂ, ਸਾਡੇ ਪਰਿਵਾਰ ਤੋਂ, ਕਿ ਜੇ ਕੋਈ ਗਿੱਦੜਬਾਹਾ ਨੂੰ ਸਹੀ ਤਰੱਕੀ ਦੇ ਰਾਹ ਤੇ ਪਾ ਸਕਦਾ, ਉਹ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਨੇ, ਤੇ ਆਮ ਆਦਮੀ ਪਾਰਟੀ ਦੇ ਸਹਾਰੇ ਨਾਲ ਹੀ ਸਾਰਾ ਕੁਝ ਹੋਣਾ ਜੀ।
ਗਿੱਦੜਬਾਹਾ ਦੇ ਵਿੱਚ ਪੈਸਾ ਵੰਡਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਗੱਲਾਂ ਨੂੰ?
ਸਰ,
ਪਿੱਛੇ ਕੁਝ ਵੀਡੀਓ ਵਾਇਰਲ ਹੋਈਆਂ ਸੀ।
ਪੈਸਾ ਜੀ ਵੰਡਿਆ ਜਾ ਰਿਹਾ, ਹਾਂਜੀ, ਤੇ ਮਤਲਬ ਮੈਂ ਸਮਝਦਾ ਕਿ ਵੋਟਰਸ ਨੂੰ ਇਹ ਸਭ ਵੋਟਰਸ ਤੇ ਛੱਡਦੇ ਆ ਜੀ ਆਪਾਂ, ਕਿ ਮਤਲਬ ਜਿੱਥੇ ਉਹਨਾਂ ਦਾ ਜੀ ਹੋਊਗਾ, ਜਿੱਥੇ ਉਹਨਾਂ ਦਾ ਅਧਿਕਾਰ ਆ, ਜਿੱਥੇ ਉਹਨਾਂ ਦਾ ਮਨ ਆ, ਅਕਸਰ ਉਹਨਾਂ ਨੇ ਵੋਟ ਤਾਂ ਉੱਥੇ ਹੀ ਪਾਉਣੀ ਆ। ਪੈਸਾ ਦਾ ਕੀ ਹੈ ਜੀ, ਪੈਸਾ ਕੋਈ ਵੰਡ ਦਊਗਾ, ਕੋਈ ਲੈ ਲਊਗਾ, ਉਹਦੇ ਨਾਲ ਵੋਟ ਤਬਦੀਲ ਨਹੀਂ ਹੁੰਦੀ। ਜਿੱਥੇ ਲੋਕਾਂ ਦਾ ਮਨ ਆ, ਲੋਕਾਂ ਨੇ ਉੱਥੇ ਹੀ ਵੋਟ ਭੁਗਤਣੀ ਹੈ।
ਗਿੱਦੜਬਾਹਾ ਦਾ ਇੱਕ ਏਰੀਆ ਹੈ ਬੈਂਟਾਬਾਦ ਬਸਤੀ, ਜਿੱਥੋਂ ਪਿਛਲੀ ਵਾਰ ਵੀ ਤੁਹਾਡੀਆਂ ਵੋਟਾਂ ਬਹੁਤ ਘਟੀਆਂ ਸੀ, ਉੱਥੇ ਜਿੱਤ ਹਾਰ ਹੁੰਦੀ ਹੈ।
ਹਾਂਜੀ ਜੀ,
ਐਤਕੀ ਫਿਰ ਪੂਰਾ ਵਰਕ ਕੀਤਾ ਉੱਥੇ?
ਐਤਕੀ ਪੂਰਾ ਵਰਕ ਕੀਤਾ ਜੀ। ਉੱਥੇ ਤੇਤੀ ਦਿਨ ਧਰਨਾ ਲੱਗਿਆ ਸੀਗਾ ਜੀ, ਸੰਘਰਸ਼ ਕਮੇਟੀ ਸੀਗੀ ਉੱਥੇ ਇੱਕ, ਉਹਨਾਂ ਨੇ ਧਰਨਾ ਲਾਇਆ ਸੀ ਤੇ ਸਾਡੇ ਸਾਰੇ ਪਰਿਵਾਰ ਨੇ ਬਹੁਤ ਜ਼ਿਆਦਾ ਉੱਥੇ ਆਪਦੀ ਹਾਜ਼ਰੀ ਲਵਾਈ ਸੀ। ਮੈਂ ਇਕੱਲੇ ਨੇ ਦਸ ਦਿਨ ਲਵਾਈ ਸੀ, ਤਾਂ ਮੇਰਾ ਕਹਿ ਲਓ, ਮੇਰੇ ਪਰਿਵਾਰ ਦਾ ਕਹਿ ਲਓ, ਉੱਥੇ ਬੜਾ ਮਤਲਬ ਚੰਗਾ ਸਾਡਾ ਅਸਰ ਰਸੂਖ ਬਣ ਗਿਆ ਤੇ ਲੋਕਾਂ ਦੀ ਉਮੀਦ ਵੀ ਸਾਡੇ ਨਾਲ ਵੱਧ ਗਈ। ਤੇ ਉਦੋਂ ਉਸ ਦੌਰਾਨ ਦੌਰਾਨ ਉਹਨਾਂ ਦੇ ਕਾਫੀ ਜਿਹੜੇ ਪੈਂਡਿੰਗ ਕੰਮ ਸੀਗੇ, ਉਹ ਵੀ ਆਪਾਂ ਕਰਵਾਏ, ਜਿਹੜੇ ਕਿ ਪਿਛਲੇ ਤੀਹ ਸਾਲਾਂ ਤੋਂ ਹੋਏ ਨਹੀਂ ਸੀਗੇ। ਤਾਂ ਐਤਕੀ ਬੈਂਟਾਬਾਦ ਦੇ ਲੋਕਾਂ ਦਾ ਵੀ ਮਤਲਬ ਅੱਖਾਂ ਖੁੱਲ੍ਹ ਗਈਆਂ ਕਿ ਇੱਕ ਬੰਦੇ ਨੂੰ ਅਸੀਂ ਜਿਤਾਉਂਦੇ ਰਹੇ ਹਾਂ, ਬਟ ਸਾਡੇ ਪੱਲੇ ਉਹਨਾਂ ਨੇ ਕੁਝ ਨਹੀਂ ਪਾਇਆ।
ਜੀ।
ਢਿੱਲੋਂ ਸਾਹਿਬ, ਕੀ ਪ੍ਰੈਫਰੈਂਸ ਕੀ ਰਹੂਗੀ ਤੁਹਾਡੀ ਜਿਹੜੇ ਕੰਮ ਦੇ ਪ੍ਰਤੀ, ਜੇਕਰ ਆਪਾਂ ਗੱਲ ਕਰੀਏ ਗਿੱਦੜਬਾਹਾ ਨੂੰ ਤਰੱਕੀ ਦੇ ਰਾਹ ਤੇ ਲਿਜਾਣ ਲਈ?
ਸੋ ਐਤਕੀ ਜੀ ਅ ਢੱਲਾ ਸਾਹਿਬ, ਇਹ ਕੀ ਕਹਿੰਦੇ ਆ, ਜਿਹੜੀ ਮੁੱਢਲੀ ਸਹੂਲਤਾਂ ਨੇ ਜੀ ਆਪਣੀਆਂ, ਬਹੁਤ ਚਿਰ ਲੋਕ ਉਹਦੇ ਤੋਂ ਹੀ ਵਾਂਝੇ ਬੈਠੇ ਰਹੇ ਆ ਗਿੱਦੜਬਾਹਾ ਦੇ। Sewerage, water works, water works ਦਾ ਪਾਣੀ ਜਿਹੜੇ ਗਿੱਦੜਬਾਹਾ ਚ ਰਹਿੰਦੇ ਉਹਨਾਂ ਨੂੰ ਪੀਣ ਨੂੰ ਤਾਂ ਨਸੀਬ ਹੁੰਦਾ ਹੀ ਨਹੀਂ ਜੀ, ਨਹਾਉਣ ਯੋਗ ਵੀ ਹੈ ਨਹੀਂ। ਸੋ ਅਸੀਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਸੀਵਰੇਜ ਦਾ ਕੰਮ ਤਾਂ ਆਲਰੇਡੀ ਅੰਡਰ ਪ੍ਰੋਸੈਸ ਆ ਸੋਲਾਂ ਕਰੋੜ ਦੀ ਲਾਗਤ ਨਾਲ, ਵਾਟਰ ਵਰਕਸ ਦਾ ਵੀ ਚੱਲ ਪੈਣਾ ਜੀ, ਤੇਰਾਂ ਕਰੋੜ ਉਹਦੇ ਵੀ ਪਾਸ ਆ। ਸੋ ਪਹਿਲਾਂ ਅਸੀਂ ਫੋਕਸ ਕਰਾਂਗੇ ਜੀ ਜਿਹੜੀ ਬੇਸਿਕ ਨੀਡਸ ਆ, ਉਹ ਫੁੱਲਫਿਲ ਕਰੀਏ ਲੋਕਾਂ ਦੀ।
ਤੇ ਜਿਹੜੇ ਜਿਸ ਤਰ੍ਹਾਂ ਨੌ- ਨੌਜਵਾਨ, ਅੱਜ ਕੱਲ੍ਹ ਦੇ ਨੌਜਵਾਨ ਹੈਗੇ ਆ, ਰੋਜ਼- ਬੇਰੁਜ਼ਗਾਰ ਫਿਰਦੇ ਆ, ਉਹਨਾਂ ਵਾਸਤੇ ਕੋਈ ਕਿਸੇ ਕਿਸਮ ਦੀ ਕੋਈ ਕੋਈ ਵੱਡੀ ਸਕੀਮ ਲੈ ਕੇ ਆਉਂਗੇ ਗਿੱਦੜਬਾਹਾ ਵਾਸਤੇ ਜੀ?
ਜੀ ਸਰ, ਜਿਵੇਂ ਆਮ ਆਦਮੀ ਪਾਰਟੀ ਨੇ ਸਾਰੇ ਪੰਜਾਬ 'ਚ ਛਿਆਲੀ ਹੈ।
ਕੋਈ ਫੈਕਟਰੀ ਵਗੈਰਾ ਵੱਡੀ, ਕੋਈ ਇੰਡਸਟਰੀ ਕੋਈ?
ਹਾਂਜੀ, ਅਸੀਂ ਸੋਚ ਰਹੇ ਹਾਂ ਜੀ, ਘਰੇ ਬੈਠੇ ਪਲੈਨਿੰਗ ਜ਼ਰੂਰ ਕਰਦੇ ਹਾਂ ਵੀ ਕਿਹੋ ਜਿਹੀ ਕੋਈ ਇਹੋ ਜਿਹੀ, ਜਿਵੇਂ ਆਪਾਂ ਮੁਕਤਸਰ 'ਚ ਨਾਮ ਸੁਣਦੇ ਹਾਂ ਵੀ ਸੇਤੀਆ ਮੇਲਾ, ਤਾਂ ਉਹੋ ਜਿਹੀ ਕੋਈ ਵੱਡੀ ਇੰਡਸਟਰੀ ਫੈਕਟਰੀ ਇੱਥੇ ਗਿੱਦੜਬਾਹਾ 'ਚ ਲੈ ਕੇ ਆਈ ਜਾਵੇ। ਅਸੀਂ ਪਲਾਨ ਕਰ ਰਹੇ ਹੁੰਦੇ ਐਜ਼ ਅ ਫੈਮਿਲੀ, ਤੇ ਥੋੜ੍ਹਾ ਬਹੁਤ ਅਸੀਂ ਅੱਗੇ ਵੀ ਪੇਸ਼ ਕੀਤਾ ਕੈਬਨਿਟ ਮੂਹਰੇ ਤੇ ਸੀਐਮ ਸਾਹਿਬ ਮੂਹਰੇ ਵੀ ਇਹੋ ਜਿਹੀ ਕੋਈ ਆਪਾਂ ਇੰਡਸਟਰੀ ਫੈਕਟਰੀ ਲੈ ਕੇ ਆਈਏ ਜਿਹਦੇ ਨਾਲ ਆਪਣੇ ਗਿੱਦੜਬਾਹਾ ਹਲਕੇ ਦੇ ਮੁੰਡੇ ਕੁੜੀਆਂ ਦਾ, ਯੰਗ ਮੁੰਡੇ ਕੁੜੀਆਂ ਦਾ ਕੋਈ ਰੋਜ਼ਗਾਰ ਬਣੇ, ਕੋਈ ਚੰਗਾ ਤਰੱਕੀ ਦੇ ਰਾਹ ਤੇ ਪੈਣ ਸਾਰੇ। ਹਾਂਜੀ।
Okay, thank you.
ਧੰਨਵਾਦ।